ਕੀ Time Travel ਕੀਤਾ ਜਾ ਸਕਦਾ ਹੈ ਤੇ Time Travel ਕਿਵੇਂ ਕੀਤਾ ਜਾ ਸਕਦਾ ਹੈ? ਕੀ ਅੱਜ ਦੇ ਜ਼ਮਾਨੇ 'ਚ ਅਸੀਂ ਕਿਸੇ ਹੋਰ ਗ੍ਰਹਿ ਤੇ ਜਾ ਸਕਦੇ ਹਾਂ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਆ ਜੀ ਤੁਹਾਡਾ ਆਪਣੇ ਨਵੇਂ ਪੋਡਕਾਸਟ ਦੇ ਵਿੱਚ। ਆਪਣਾ ਜਿਹੜਾ ਪੋਡਕਾਸਟ ਅੱਜ ਦਾ ਤੇ ਅੱਜ ਦਾ ਹੈਗਾ ਜੀ Time Travel ਦੇ related.
Time is like a river. Space and time is a fabric. We can bend the fabric of space-time.
Time is defined to make motion look simple.
Understanding time is essential to understanding relativity.
I mean, there's certainly uh, things that we, we don't understand about the universe.
Curiosity as to where we are, what we are.
Big Bang followed by an expanding universe. You cannot go back in time. Einstein's special theory of relativity lays out the whole recipe of how you can move into the future.
Can you travel faster than the speed of light through a wormhole?
But we certainly know that you can travel forward.
All of the theories are mathematically inconsistent.
So if you can understand time, you're on your way to understanding reality. When we describe motion, we do so as a function of time. But the mathematical description of velocity is moot unless we can define time. What is time? And for that matter, what is space?
ਕੁਝ ਕੁ ਦਿਨਾਂ ਤੋਂ ਇੱਕ ਗੁਰਸਿੱਖ ਭੈਣ ਦੀ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਮੈਂ Time Travel ਕੀਤਾ, ਸੂਰਜ ਤੇ ਗਈ ਹਾਂ, ਹੋਰ ਗ੍ਰਹਿਾਂ ਤੇ ਗਈ ਹਾਂ, ਮੈਂ ਬਹੁਤ ਕੁਝ ਦੇਖਿਆ ਆ। ਉਹ ਮੈਂ ਵੀਡੀਓ ਐਡ ਕਰਦਾ, ਤੁਸੀਂ ਦੇਖ ਲਿਓ।
Time Travel ਕਰਕੇ ਤੁਸੀਂ ਸੂਰਜ ਗ੍ਰਹਿ ਤੇ ਗਏ।
ਹਾਂਜੀ।
ਤੇ ਉੱਥੇ ਦੁਨੀਆ ਵਸਦੀ ਹੈ।
ਉੱਥੇ ਦੁਨੀਆ ਵਸਦੀ ਹੈ, ਪਰ ਉੱਥੇ
ਲੋਕਾਂ ਨੇ ਕਹਿਣਾ ਵੀ ਤੁਸੀਂ ਮਜ਼ਾਕ ਕਰਦੇ ਹੋ।
ਹਾਂਜੀ।
ਥੱਲੇ ਕਮੈਂਟ ਕਰਨੇ ਲੋਕਾਂ ਨੇ, ਤੁਸੀਂ ਮਜ਼ਾਕ ਕਰਦੇ ਹੋ।
ਲੋਕਾਂ ਨੇ ਕਹਿਣਾ ਮਜ਼ਾਕ ਕਰਦੇ। ਇਹ ਤਾਂ ਜਿਹੜਾ ਜਾਂਦਾ ਹੈ ਉਹਨੂੰ ਪਤਾ ਹੈ। ਤੇ ਜਿਹੜਾ ਤਾਂ ਭਗਤੀ ਕਰਕੇ ਇਸ ਸਰੀਰ ਤੋਂ ਆਪ ਵੱਖ ਹੋਣਾ ਸਿੱਖਿਆ ਹੋਇਆ ਉਹ ਤਾਂ ਫਿਰ ਸਭਾ 'ਚ ਬੈਠਦਾ।
ਜੀ, ਸਭਾ ਲੱਗੀ ਹੁੰਦੀ।
ਅਗਾਧ ਸੁਨੋ ਜਨ ਕਥਾ ਪਾਰਬ੍ਰਹਮ ਕੀ ਅਚਰਜ ਸਭਾ, ਉੱਥੇ ਸਭਾ ਵੀ ਲੱਗਦੀ ਹੈ।
ਸਭਾ ਲੱਗਦੀ।
ਇੱਥੇ ਗੁਰਦੁਆਰਾ ਸਾਹਿਬ ਹੈ ਨਾ, ਆਪਾਂ ਬੈਠਦੇ ਆ, ਕੀਰਤਨ ਸਤਸੰਗ ਹੁੰਦਾ, ਸੁਣਦੇ ਆ, ਤੇ ਬਾਅਦ ਵਿੱਚ ਇੱਥੇ ਦੇਗ ਦਾ ਪ੍ਰਸ਼ਾਦ ਵੰਡਿਆ ਜਾਂਦਾ, ਪਰ ਉੱਥੇ ਅੰਮ੍ਰਿਤ ਰਸ ਵੰਡਿਆ ਜਾਂਦਾ, ਉੱਥੇ ਅੰਮ੍ਰਿਤ ਵੰਡੀ ਹੈ ਉੱਥੇ।
ਸੱਚਖੰਡ 'ਚ।
ਹਾਂਜੀ।
ਉੱਥੇ ਰੱਬ ਦੇ ਨਾਲ ਸਭਾ 'ਚ ਜਿਹੜੇ ਲੋਕ ਤੁਹਾਨੂੰ ਮਿਲੇ, ਤੁਸੀਂ ਇੱਥੇ ਧਰਤੀ 'ਚ ਵੀ ਉਹਨਾਂ ਨੂੰ ਮਿਲ ਕੇ ਆਏ?
ਹਾਂਜੀ, ਮਿਲਦੇ।
Time Travel ਦੇ ਦੌਰਾਨ ਸਰੀਰ ਨੂੰ ਛੱਡ ਕੇ ਤੁਸੀਂ ਆਪਣੀ ਆਤਮਾ ਨੂੰ ਕਿੱਥੇ-ਕਿੱਥੇ ਲੈ ਕੇ ਗਏ ਹੋ? ਕਿਹੜੇ-ਕਿਹੜੇ ਭੇਤ ਜਿਹੜੇ ਤੁਹਾਨੂੰ ਲੱਗਦਾ ਕਿ ਬਹੁਤ ਰੋਚਕ ਵੀ ਨੇ?
ਤੇ ਇੱਕ ਤਾਂ ਜਿੱਦਾਂ ਨਰਕ ਕਹਿ ਦਿੰਦੇ।
ਨਰਕ ਦੇਖਿਆ ਤੁਸੀਂ?
ਨਰਕ ਦੇਖਿਆ, ਹਾਂਜੀ।
ਕਿਹੋ ਜਿਹਾ ਸੀ?
ਉਹਦੇ ਵਿੱਚ ਇੱਦਾਂ ਵੀ ਜਿਨ੍ਹਾਂ ਨੇ ਭਗਤੀ ਨਹੀਂ ਕੀਤੀ ਹੁੰਦੀ ਤੇ ਉੱਥੇ ਉਹਨਾਂ ਨੂੰ ਵਿਚਾਰਿਆਂ ਨੂੰ ਸਜ਼ਾ ਮਿਲਦੀ ਹੁੰਦੀ।
ਹੂੰ
ਤੇ ਹੁਣ ਜਿੱਦਾਂ ਤੁਸੀਂ ਆਹ ਵੀਡੀਓ ਦੇਖੀ ਆ, ਭੈਣ ਨੇ ਜਿੱਦਾਂ ਵੀ ਦੱਸਿਆ ਹਨਾ, ਜਦੋਂ ਮੈਂ ਇਹ ਭੈਣ ਦੀ ਵੀਡੀਓ ਦੇਖੀ ਸੀ ਨਾ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਉਹਨਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ। ਉਹਨਾਂ ਨੇ ਦੱਸਿਆ ਹਨਾ ਪਾਠ ਕਰਦੇ ਆ, ਕਦੋਂ ਕਰਦੇ ਆ, ਜਾਂ ਜੋ ਵੀ ਉਹਨਾਂ ਨੇ ਦੱਸਿਆ ਵੀ ਮੈਂ ਵਾਹਿਗੁਰੂ ਦਾ ਸਿਮਰਨ ਕਰਦੀ ਆ ਤੇ ਮੈਨੂੰ ਕਿੰਨਾ ਟਾਈਮ ਹੋ ਗਿਆ ਇਹ ਚੀਜ਼ਾਂ ਕਰਦੀ ਨੂੰ। ਸੋ ਫਿਰ ਮੈਂ ਕਮੈਂਟ ਦੇਖੇ ਆਪਣੇ ਲੋਕਾਂ ਦਾ, ਤੁਹਾਨੂੰ ਪਤਾ ਹੀ ਹੈ ਹਨਾ ਕਿ ਆਪਣੇ ਹਰੇਕ ਬੰਦੇ ਨੇ ਆਪੋ ਆਪਣੀ ਸੋਚੀ ਮੁਤਾਬਕ ਹਨਾ, ਸੋਚ ਮੁਤਾਬਕ ਆਪਣੇ ਵਿਚਾਰ ਦੇਣੇ ਹੁੰਦੇ ਨਾ, ਕਮੈਂਟ ਆਪਾਂ ਕਹਿ ਸਕਦੇ ਵਿਚਾਰ ਪੇਸ਼ ਕਰਨੇ। ਸੋ ਬਹੁਤ ਲੋਕਾਂ ਨੇ ਹਨਾ ਉੱਥੇ ਗਲਤ ਬੋਲਿਆ ਕਿ ਗੁਰਸਿੱਖ ਭੈਣ ਨੂੰ ਹਨਾ ਯਾਰ ਉਹ ਬਾਣਾ ਪਾਇਆ, ਦਸਤਾਰ ਸਜਾਈ ਆ, ਤੇ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਆ ਟਿਕਟੋਕ ਤੇ, ਇੰਡੀਆ 'ਚ ਬੈਨ ਆ, ਇੱਥੇ ਚੱਲਦੀ ਕਰਕੇ ਇੱਥੇ ਵੀ ਵੀਡੀਓ ਬੜੀ ਵਾਇਰਲ ਹੁੰਦੀ ਆ ਕਿ ਆਹ ਮਤਲਬ ਕਿ ਲੋਕਾਂ ਨੂੰ ਝੂਠ ਮਾਰੀ ਜਾਂਦੀ ਆ, ਵਹਿਮਾਂ ਭਰਮਾਂ 'ਚ ਪਾਈ ਜਾਂਦੀ ਆ ਹਨਾ, ਜੇ ਵੋ ਜੋ ਵੀ ਹਨਾ, ਚਲੋ ਛੱਡੋ। ਤੇ ਲੋਕਾਂ ਨੇ ਕਿਹਾ ਵੀ ਹਨਾ ਆਪੋ ਆਪਣੇ ਫਿਰ ਵਿਚਾਰ ਦਿੱਤੇ ਸਾਰਿਆਂ ਨੇ। ਤੇ ਉਹ ਵੀਡੀਓ ਤੇ ਦੇਖ ਕੇ ਨਾ ਮੈਨੂੰ ਯਾਰ ਮਤਲਬ ਕਿ ਨਾ ਲੋਕਾਂ ਦੀ ਸੋਚ ਦੇਖ ਕੇ ਮੈਨੂੰ ਬੜਾ ਯਾਰ ਦੁੱਖ ਲੱਗਿਆ ਵੀ ਯਾਰ ਕਿੱਥੇ ਖੜੀ ਹੈ ਸਾਡੀ ਸੋਚ ਹਨਾ, ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਦੇਖੋ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਨੂੰ ਨਾ ਜਿਹੜੇ ਅਸੀਂ ਲੋਕ ਆ ਨਾ, ਸਾਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈਗਾ। ਸਾਨੂੰ ਭਰੋਸਾ ਹੈਗਾ ਆ ਵੀ ਜਿਹੜੇ ਜਿੰਨਾਂ 'ਚ ਕਹਿ ਦਈਏ ਜਾਂ ਤਾਂ ਅੱਜ ਕੱਲ੍ਹ ਮਾਤਾ ਆਉਂਦੀ ਆ ਮੇਰੇ 'ਚ ਨਾ, ਜਿਹੜੇ ਕਹਿਣਗੇ ਤੇ ਜਿਹੜੇ ਕਹਿਣਗੇ ਵੀ ਮੈਂ ਬਾਬਾ ਆ ਤੇ ਮੇਰੇ 'ਚ ਬਾਬਾ ਆਉਂਦਾ ਆ, ਅਸੀਂ ਲੋਕੀ ਉਹਨਾਂ ਤੇ ਭਰੋਸਾ ਕਰਦੇ ਆ, ਠੀਕ ਹੈ ਜੀ। ਸਾਨੂੰ ਨਾ ਆਪਣੇ ਆਪ ਤੇ ਯਕੀਨ ਨਹੀਂ ਹੈਗਾ ਵੀ ਯਾਰ ਅਸੀਂ ਵੀ Time Travel ਕਰ ਸਕਦੇ ਹਾਂ ਜਾਂ ਅਸੀਂ ਖੁਦ ਪਰਮਾਤਮਾ ਨੂੰ ਪਾ ਸਕਦੇ ਹਾਂ ਵੀ ਜਾਂ ਕਿੱਦਾਂ ਪਾ ਸਕਦੇ ਹਾਂ। ਸਾਨੂੰ ਆਪਣੇ ਆਪ ਤੇ ਯਕੀਨ ਨਹੀਂ ਹੈਗਾ। ਜਸਟ ਸਾਨੂੰ ਜੇ ਬਾਬਾ ਕੋਈ ਦੱਸ ਦਿੰਦਾ ਹਨਾ, ਉਹਦੇ ਮਗਰ ਲੱਗ ਜਾਂਦੇ ਹਾਂ ਤੇ ਮੁੜ ਕੇ ਫਿਰ ਤੁਹਾਨੂੰ ਪਤਾ ਹੀ ਆ, ਉਹ ਫਿਰ ਤੁਹਾਨੂੰ ਵਹਿਮਾਂ ਭਰਮਾਂ 'ਚ ਪਾ ਕੇ ਹਨਾ ਫਿਰ ਤੁਹਾ ਤੁਹਾਡੇ ਪੈਸੇ ਲੁੱਟਦਾ ਹੈ, ਰਾਈਟ। ਉਹ ਹੁਣ ਤੁਸੀਂ ਦੇਖਿਆ ਹੀ ਆ ਵੀ ਬਾਬੇ ਕਿੰਨਾ ਕੁਝ ਬਣਾਈ ਬੈਠੇ ਆ ਹਨਾ, ਜਾਂ ਚਲੋ ਛੱਡੋ, ਆਪਣਾ ਇਹ ਮੁੱਦਾ ਨਹੀਂ ਹੈਗਾ, ਮੈਂ ਜਸਟ ਐਜ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ। ਤੇ ਹੁਣ ਤੁਸੀਂ ਦੇਖੋ ਵੀ ਯਾਰ ਮਤਲਬ ਇਹ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਸਾਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈਗਾ ਵੀ ਜਿਹੜੀ ਸਾਨੂੰ ਪਰਮਾਤਮਾ ਨੇ, ਅਕਾਲ ਪੁਰਖ ਨੇ ਜਿਹੜੀ ਸਾਨੂੰ ਇਹ ਜੂਨ ਦਿੱਤੀ ਆ, ਇਨਸਾਨੀ ਜੂਨ, ਜਿੱਦਾਂ ਆਪਣੇ ਕਹਿੰਦੇ ਆ ਨਾ ਵੀ ਚੁਰਾਸੀ ਲੱਖ ਜੂਨਾਂ ਆ, ਸਭ ਤੋਂ ਸ੍ਰੇਸ਼ਟ ਤੇ ਸਭ ਤੋਂ ਪਹਿਲੇ ਨੰਬਰ ਦੀ ਜੂਨ ਆ ਇਨਸਾਨੀ ਰੂਪ ਦੀ ਜੂਨ। ਇਨਸਾਨੀ ਰੂਪ ਦੀ ਜੂਨ ਤੇ ਸਾਨੂੰ ਭਰੋਸਾ ਨਹੀਂ ਹੈਗਾ ਕਿ ਅਸੀਂ ਇਹ ਜੂਨ 'ਚ ਆ ਕੇ ਪਰਮਾਤਮਾ ਨੂੰ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ। ਆਪਾਂ ਨੂੰ ਪਤਾ ਵੀ ਆਪਣੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਵਾ ਵੀ ਤੁਸੀਂ ਪਰਮਾਤਮਾ ਨੂੰ ਪਾ ਸਕਦੇ ਆ, ਠੀਕ ਹੈ ਜੀ, ਤੇ ਕਿਵੇਂ ਪਾ ਸਕਦੇ ਆ ਸਾਰਾ ਕੁਝ ਦੱਸਿਆ ਵਾ ਆ ਹਨਾ, ਜੋ ਵੀ ਕਹਿ ਦਈਏ। ਤੇ ਹੁਣ ਤੁਸੀਂ ਦੇਖੋ ਵੀ ਸਾਨੂੰ ਸਾਡੇ ਤੇ ਭਰੋਸਾ ਨਹੀਂ ਹੈਗਾ, ਖੁਦ ਤੇ ਯਕੀਨ ਨਹੀਂ ਹੈਗਾ, ਅਸੀਂ ਦੂਜਿਆਂ ਤੇ ਯਕੀਨ ਕਰਦੇ ਹਾਂ। ਤੇ ਤੁਸੀਂ ਇੱਥੋਂ ਸੋਚੋ ਵੀ ਤੁਸੀਂ ਦੂਜਿਆਂ ਤੇ ਯਕੀਨ ਕਰਦੇ ਆ ਤੇ ਤੁਸੀਂ ਪ੍ਰਮਾਤਮਾ ਨੂੰ ਕਿਵੇਂ ਪਾਲੋਗੇ ਜਦੋਂ ਤੁਹਾਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈ ਨੀਗਾ। ਆਪਣੇ ਆਪ ਤੇ ਭਰੋਸਾ ਨਹੀਂ ਹੈਗਾ, ਦੂਜਿਆਂ ਤੇ ਭਰੋਸਾ ਕਰਕੇ ਤੁਸੀਂ ਰੱਬ ਨੂੰ ਕਿਵੇਂ ਪਾਲੋਗੇ ਯਾਰ? ਨਹੀਂ ਪਾ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਉਹ ਭੈਣ ਨੇ, ਜਿਹੜੇ ਗੁਰਸਿੱਖ ਭੈਣ ਸੀ, ਉਹਨਾਂ ਨੇ Time Travel ਬਾਰੇ ਦੱਸਿਆ ਵੀ ਹਨਾ ਵੀ ਮੈਂ Time Travel ਕਿੱਦਾਂ ਕੀਤਾ ਆ, ਮੈਂ ਵਾਹਿਗੁਰੂ ਦਾ ਸਿਮਰਨ ਕਰਦੀ ਹਾਂ ਹਨਾ, ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੀ ਹਾਂ ਮੈਂ, ਤੇ ਮੈਂ ਬਾਣੀ ਪੜ੍ਹਦੀ ਹਾਂ, ਠੀਕ ਹੈ ਜੀ। ਉਹਨਾਂ ਨੇ ਇਸੇ ਕਰਕੇ ਉਹਨਾਂ ਦੀ ਜਿਹੜੀ ਸੁਰਤ ਆ ਨਾ, ਮੈਂ ਤੁਹਾਨੂੰ ਦੱਸਦਾ, ਇੱਥੇ ਜਿਹੜੀ ਆਪਾਂ ਕਹਿ ਦਈਏ ਨਾ ਦਸਵਾਂ ਦਵਾਰ, ਜਿਹਨੂੰ ਆਪਾਂ ਤੀਜੀ ਅੱਖ ਕਹਿ ਦਿੰਦੇ ਆ, ਉਹ ਇੱਥੋਂ ਖੁੱਲਦੀ ਆ। ਆਹ ਚੀਜ਼ ਆਪਣੇ ਦਸਵਾਂ ਦਵਾਰ ਆ, ਇਹ ਇੱਥੋਂ ਖੁੱਲਦੀ ਆ। ਹੁਣ ਦੇਖੋ ਉਹਨਾਂ ਨੇ ਕਿਹਾ ਵੀ ਮੈਂ ਵਾਹਿਗੁਰੂ ਦਾ ਸਿਮਰਨ ਕਰਦੀ ਸੀ, ਠੀਕ ਆ, ਤੇ ਇੱਥੋਂ ਜਿਹੜੀ ਤੁਸੀਂ ਸੁਰਤ ਲਾਉਂਦੇ ਆ ਨਾ, ਜਦੋਂ ਤੁਸੀਂ ਕੋਈ ਵੀ ਪਾਠ ਪੂਜਾ ਕਰਦੇ ਆ, ਰਾਈਟ, ਤੇ ਉਦੋਂ ਤੁਹਾਡੀ ਜਦੋਂ ਸੁਰਤ ਲੱਗਦੀ ਆ, ਇੱਥੇ ਤੁਹਾਡੇ ਫਿਰ ਖਿੱਚ ਪੈਂਦੀ ਆ। ਜਿਹੜੀ ਇਹ ਚੀਜ਼ ਆ ਨਾ, ਇਹ ਚੀਜ਼ ਇਹ ਚੀਜ਼ ਫਿਰ ਤੁਹਾਨੂੰ ਇਹ ਮਤਲਬ ਕਿ ਉਹ ਅਵਸਥਾ ਦੇ ਵਿੱਚ ਲੈ ਜਾਂਦੀ ਆ ਜਿਹਦੇ ਨਾਲ ਤੁਸੀਂ Time Travel ਕਰ ਸਕਦੇ ਆ। ਕਿਉਂਕਿ ਜਦੋਂ ਤੁਹਾਡੀ ਬਿਰਤੀ ਲੱਗ ਗਈ ਨਾ, ਤੁਹਾਡੀ ਜਿਹੜੀ ਬਾਡੀ ਆ, ਜਦੋਂ ਤੁਸੀਂ ਬੈਠੇ ਹੋਵੋਗੇ ਆਰਾਮ ਨਾਲ, ਠੀਕ ਆ, ਵਾਹਿਗੁਰੂ ਵਾਹਿਗੁਰੂ ਏਦਾਂ ਜਪੋਗੇ, ਠੀਕ ਆ, ਇੱਥੇ ਤੁਹਾਡੀ ਸੁਰਤ ਲੱਗ ਗਈ, ਇੱਥੇ ਤੁਹਾਡੇ ਖਿੱਚ ਪੈਣ ਲੱਗ ਗਈ, ਤੁਹਾਡੀ ਜਿਹੜੀ ਬਾਡੀ ਆ ਉਹ ਇੱਥੇ ਹੀ ਰਹਿ ਜਾਣੀ ਆ। ਤੇ ਆਪਾਂ ਜਿੱਦਾਂ ਕਹਿ ਦਈਏ ਨਾ, ਆਪਾਂ ਨੂੰ ਪਤਾ ਹੈ ਵੀ ਆਪਾਂ ਕਹਿ ਦਈਏ ਵੀ ਆਪਣੀ ਆਤਮਾ ਜਾਂਦੀ ਆ, ਆਪਣੀ ਆਤਮਾ ਕਦੀ ਮਰਦੀ ਨਹੀਂ ਹੈਗੀ, ਠੀਕ ਆ, ਆਪਣਾ ਸਰੀਰ ਮੱਚਦਾ ਆ। ਸੋ ਜਦੋਂ ਤੁਹਾ ਤੁਹਾਡੀ ਮਤਲਬ ਕਿ ਬਿਰਤੀ ਲੱਗ ਜਾਂਦੀ ਆ, ਤੁਹਾਡੀ ਆਤਮਾ ਤੁਹਾਡੀ ਬਾਡੀ ਦੇ ਵਿੱਚੋਂ, ਤੁਹਾਡੀ ਸੋਲ ਤੁਹਾਡੀ ਬਾਡੀ ਦੇ ਵਿੱਚੋਂ ਬਾਹਰ ਹੋ ਜਾਂਦੀ ਹੈ। ਬਾਹਰ ਹੋ ਕੇ ਫਿਰ ਤੁਸੀਂ ਆਪਣੇ ਆਪ ਨੂੰ ਦੇਖ ਸਕਦੇ ਆ, ਤੁਹਾਡਾ ਸਰੀਰ ਉਹ ਬੈਠਾ ਆ। ਫਿਰ ਤੁਸੀਂ ਆਪਣੇ ਆਤਮਾ ਦੇ ਨਾਲ ਜਿਹੜੇ ਮਰਜ਼ੀ ਗ੍ਰਹਿ ਤੇ ਜਾ ਸਕਦੇ ਆ, ਜਿੱਥੇ ਮਰਜ਼ੀ ਜਾ ਸਕਦੇ ਆ, ਆਪਣੇ ਫਿਊਚਰ ਦੇਖ ਸਕਦੇ ਆ। ਆਪਾਂ ਜੇ ਕਹਿ ਦਈਏ ਵੀ ਤੁਸੀਂ ਆਪਣੇ ਪੁਰਾਣੇ ਜਨਮਾਂ ਬਾਰੇ ਜਾਣ ਸਕਦੇ ਆ, ਜਮਾਂ ਚੀਜ਼ਾਂ ਸੱਚ ਆ। ਆਪਣੇ ਲੋਕੀ ਨਾ ਇਹ ਚੀਜ਼ਾਂ ਨੂੰ ਵਹਿਮ ਭਰਮ ਮੰਨਦੇ ਆ ਵੀ ਹਾਂ ਵੀ ਵਹਿਮ ਭਰਮ ਆ, ਪਰ ਗੋਰੇ ਨਾ ਗੋਰੇ ਗੋਰਿਆਂ ਨੂੰ ਇਹ ਚੀਜ਼ਾਂ ਪਤਾ ਆ, Time Travel ਕਰਦੇ ਆ। ਇੱਥੇ ਟਿਕਟੋਕ ਤੇ ਬਹੁਤ ਵੀਡੀਓ ਮਸ਼ਹੂਰ ਹੁੰਦੀਆਂ ਆ, ਬਹੁਤ ਮਤਲਬ ਕਿ ਗੋਰੇ ਪੋਸਟ ਕਰਦੇ ਆ। ਤੇ ਬਾਣੀ ਨੇ ਆਪਾਂ ਨੂੰ, ਗੁਰਬਾਣੀ ਨੇ ਨਾ ਆਪਾਂ ਨੂੰ ਰਾਹ ਪਾਇਆ ਆ। ਮਿਹਨਤ ਤੁਸੀਂ ਆਪਣੀ ਕਰਨੀ ਆ, ਕਿਉਂਕਿ ਗੁਰਬਾਣੀ ਨੇ ਤੁਹਾਡੀ ਥਾਂ ਤੇ ਮਿਹਨਤ ਨਹੀਂ ਕਰਨੀ। ਜਾਂ ਹੋਰ ਆਪਾਂ ਕਹਿ ਦਈਏ, ਐਗਜ਼ਾਮਪਲਾਂ ਲੈ ਲਈਏ, ਰੋਟੀ ਤੁਹਾਨੂੰ ਖਾਣ ਲਈ ਆਪ ਹੀ ਬੁਰਕੀ ਤੋੜਨੀ ਪੈਣੀ ਆ, ਕਿਸੇ ਨੇ ਨਹੀਂ ਖਵਾਉਣੀ। ਤੇ ਰੋਟੀ ਤੁਹਾਨੂੰ ਕਮਾਉਣ ਲਈ, ਪੈਸੇ ਕਮਾਉਣ ਲਈ ਤੁਹਾਨੂੰ ਆਪ ਹੀ ਮਿਹਨਤ ਕਰਨੀ ਪੈਣੀ ਆ, ਕਿਸੇ ਨੇ ਨਹੀਂ ਤੁਹਾਡੀ ਖਾਤਰ ਮਿਹਨਤ ਕਰਨੀ। ਸੋ Time Travel ਕਰਨ ਲਈ ਤੁਹਾਨੂੰ ਆਪ ਹੀ ਬੈਠ ਕੇ ਅਵਸਥਾ ਬਣਾਉਣੀ ਪੈਣੀ ਆ, ਠੀਕ ਹੈ ਜੀ। ਤੁਹਾਨੂੰ Time Travel ਕਰਨ ਲਈ ਬਾਣੀ ਪੜ੍ਹਨੀ ਪੈਣੀ ਆ, ਫਿਰ ਬਾਣੀ ਪੜ੍ਹ ਕੇ ਫਿਰ ਪੰਜ ਦਸ ਮਿੰਟ ਸਿਮਰਨ ਕਰੋ, ਜਿੰਨਾ ਵੀ ਟਾਈਮ ਤੁਸੀਂ ਕਰ ਸਕਦੇ ਆ।
ਜੇ ਤੁਸੀਂ ਨਹੀਂ ਕੀਤਾ ਕਦੀ, ਠੀਕ ਆ, ਤਾਂ ਤੁਸੀਂ ਦੋ ਮਿੰਟ ਪੰਜ ਮਿੰਟ ਤੋਂ ਸ਼ੁਰੂ ਕਰੋ। ਅੱਖਾਂ ਮੀਚ ਕੇ ਬੈਠ ਜਾਓ, ਠੀਕ ਆ, ਚੌਂਕੜਾ ਮਾਰੋ, ਚੌਂਕੜਾ ਮਾਰ ਕੇ ਅੱਖਾਂ ਮੀਚ ਕੇ ਬੈਠੋ। ਤੁਹਾਡੇ ਦਿਮਾਗ 'ਚ ਨਾ ਜਿੱਦਾਂ ਕਹਿ ਦਈਏ ਵੀ ਬਹੁਤ ਵਿਚਾਰ ਆਉਣਗੇ ਪਹਿਲਾਂ, ਫਿਰ ਤੁਸੀਂ ਹੌਲੀ ਹੌਲੀ ਕਹਿਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਜਿਹੜਾ ਧਿਆਨ ਆ ਨਾ, ਉਹ ਧਿਆਨ ਤੁਸੀਂ ਇੱਥੇ ਰੱਖਣਾ ਆਪਣੇ, ਠੀਕ ਆ। ਜਦੋਂ ਕਹੋਗੇ ਵਾਹਿਗੁਰੂ ਵਾਹਿਗੁਰੂ, ਜਦੋਂ ਧਿਆਨ ਰੱਖਣਾ ਬਸ ਇੱਥੇ ਹੀ ਰੱਖਣਾ ਆ। ਵਿਚਾਰ ਤੁਹਾਨੂੰ ਬਹੁਤ ਆਉਣਗੇ, ਪਰ ਉਹ ਵਿਚਾਰਾਂ ਤੇ ਨਹੀਂ ਤੁਸੀਂ ਧਿਆਨ ਰੱਖਣਾ। ਫਿਰ ਤੁਹਾਨੂੰ ਹੌਲੀ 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 ਜਿੱਦਾਂ ਤੁਸੀਂ ਪ੍ਰੈਕਟਿਸ ਕਰਦੇ ਜਾਓਗੇ, ਹੌਲੀ ਹੌਲੀ ਤੁਹਾਨੂੰ ਇਹ ਚੀਜ਼ਾਂ ਪਤਾ ਲੱਗਦੀਆਂ ਜਾਣਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਆਪਣੇ ਆਪ ਸੰਕੇਤ ਦਿੰਦੀਆਂ ਜਾਣਗੀਆਂ, ਆਪਣੇ ਆਪ ਤੁਹਾਨੂੰ ਸਿਖਾਉਂਦੀਆਂ ਜਾਣਗੀਆਂ ਇਹ ਚੀਜ਼ਾਂ। ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਆਪਣੇ ਆਪ ਪਤਾ ਲੱਗਦਾ ਜਾਣਾ ਵੀ ਤੁਹਾਡੇ 'ਚ ਕੀ ਚੇਂਜਸ ਆਏ ਆ, ਤੁਹਾਡੇ 'ਚ ਕੀ ਫਰਕ ਆਏ ਆ। ਤੇ ਫਿਰ ਇੱਕ ਦਿਨ ਐਸਾ ਆਊਗਾ ਜਿੱਦਾਂ ਤੁਸੀਂ ਵੀ ਉਹ ਗੁਰਸਿੱਖ ਭੈਣ ਵਾਂਗੂ Time Travel ਕਰ ਸਕਦੇ ਆ। ਅੱਜ ਦੇ ਜ਼ਮਾਨੇ 'ਚ ਕੋਈ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਨਹੀਂ ਕਰ ਸਕਦੇ। ਇੱਥੇ ਤੁਹਾਨੂੰ ਵੀ ਪਤਾ ਹੀ ਹੈ ਵੀ ਸਾਇੰਟਿਸਟ ਆ, ਉਹਨਾਂ ਨੇ ਕਿੰਨੀਆਂ ਕਿੰਨੀਆਂ ਖੋਜਾਂ ਕੀਤੀਆਂ ਆ। ਐਜ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਆ, ਕਿੰਨੀਆਂ ਕਿੰਨੀਆਂ ਖੋਜਾਂ ਕੀਤੀਆਂ ਆ। ਉਹਨਾਂ ਨੇ ਆਪਣਾ ਦਿਮਾਗ ਯੂਜ਼ ਕੀਤਾ ਆ। ਇਹ ਜਿਹੜਾ ਤੁਹਾਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਨਾ, ਦਿਮਾਗ, ਇਹਦੇ ਨਾਲ ਤੁਸੀਂ ਹਰੇਕ ਚੀਜ਼ ਕਰ ਸਕਦੇ ਆ। ਕਿਹੜੀ ਚੀਜ਼ ਨਹੀਂ ਹੈਗੀ ਯਾਰ ਜਿਹੜੀ ਤੁਸੀਂ ਨਹੀਂ ਕਰ ਸਕਦੇ, ਪਰ ਜਸਟ ਇਹਨੂੰ ਇੱਕ ਯੂਜ਼ ਕਰਨਾ ਆ। ਕਿਉਂਕਿ ਜਿਹੜਾ Time Travel ਆ, ਇਹ ਵੀ ਤੁਹਾਡੇ ਦਿਮਾਗ ਨਾਲ ਹੀ ਹੋਣਾ ਆ। ਕਿਉਂਕਿ ਜਦੋਂ ਆਪਾਂ ਕਹਿ ਦਈਏ ਵੀ ਪੰਜ ਤੱਤਾਂ ਤੋਂ ਸਾਡਾ ਸਰੀਰ ਬਣਿਆ ਹੈ, ਸੋ ਕੋਈ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਨਹੀਂ ਕਰ ਸਕਦੇ ਅੱਜ ਦੇ ਜ਼ਮਾਨੇ 'ਚ। ਜਸਟ ਤੁਸੀਂ ਆਪਣੇ ਆਪ ਤੇ ਭਰੋਸਾ ਕਰਨਾ ਸਿੱਖੋ, ਤੁਸੀਂ ਬਾਣੀ ਪੜ੍ਹੋ, ਵਾਹਿਗੁਰੂ ਦਾ ਸਿਮਰਨ ਕਰੋ, ਫਿਰ ਤੁਹਾਨੂੰ ਆਪਣੇ ਆਪ ਹੀ ਸਾਰੇ ਰਾਹ ਮਿਲਦੇ ਜਾਣੇ ਆ। ਸੋ ਬਸ ਜੀ, ਅੱਜ ਦਾ ਪੋਡਕਾਸਟ ਇੰਨਾ ਕੁ ਸੀਗਾ ਕਿ ਪਲੀਜ਼ ਆਪਣੀ ਐਨਰਜੀ ਗਲਤ ਪਾਸੇ ਨਾ ਵੇਸਟ ਕਰੋ। ਜੇ ਤੁਸੀਂ ਵੀ ਚਾਹੁੰਦੇ ਹੋ Time Travel ਕਰਨਾ, ਬਾਣੀ ਨਾਲ ਜੁੜੋ, ਵਾਹਿਗੁਰੂ ਦਾ ਸਿਮਰਨ ਕਰੋ, ਤੁਹਾਨੂੰ ਆਪਣੇ ਆਪ ਹੀ ਅੱਗੇ ਰਾਹ ਮਿਲਦੇ ਜਾਣੇ ਆ। ਜੇ ਤੁਹਾਨੂੰ ਪੋਡਕਾਸਟ ਵਧੀਆ ਲੱਗਿਆ, ਆਪਣੇ ਚੈਨਲ ਨੂੰ, YouTube ਦੇ ਚੈਨਲ ਨੂੰ, Facebook ਦੇ ਪੇਜ ਨੂੰ ਜਰੂਰ ਫੋਲੋ ਤੇ ਸਬਸਕ੍ਰਾਈਬ ਕਰ ਦਿਓ, ਕਮੈਂਟ ਸ਼ੇਅਰ ਜਰੂਰ ਕਰ ਦਿਓ। ਤੇ ਆਪਾਂ ਹੁਣ ਤੁਹਾਨੂੰ ਹੋਰ ਕਿਸੇ ਪੋਡਕਾਸਟ ਦੇ ਵਿੱਚ ਮਿਲਾਂਗੇ। ਚੰਗਾ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।